ਸਲਾਮ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ 1 ਮਾਰਚ ਤੋਂ ਲੈ ਕੇ ਲਗਾਤਾਰ ਪਿਛਲੇ 1 ਮਾਰਚ ਤੋਂ ਲੈ ਕੇ ਲਗਾਤਾਰ ਨਸ਼ਿਆ ਦੇ ਖਿਲਾਫ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਲੜ ਰਹੀ ਆ ਪੂਰਾ ਪੰਜਾਬ ਜਾਣਦਾ ਕਿ ਜਦੋਂ ਪੰਜਾਬ ਦੇ ਅੰਦਰ ਜੇ ਗੱਲ ਕਰੀਏ ਪਿਛਲੇ 15 ਸਾਲਾਂ ਦੀ ਤਾਂ ਉਹਨਾਂ 15 ਸਾਲਾਂ 'ਚੋਂ 10 ਸਾਲ ਅਕਾਲੀ ਦਲ ਭਾਜਪਾ ਦਾ ਰਾਜ ਰਿਹਾ ਔਰ 5 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਆ ਇਹਨਾਂ 15 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੇ ਗੱਠ ਜੋੜਦੇ ਘਰ ਘਰ ਨਸ਼ਾ ਪਚਾਉਣ ਦਾ ਗੱਲ ਕੰਮ ਕੀਤਾ ਕਿਉਂਕਿ ਉਸ ਸਮੇਂ ਹਾਲਾਤ ਐਸੀ ਹਾਲਾਤ ਐਸੀ ਕਿ ਹਰ ਘਰ ਦੇ ਅੰਦਰ ਅਕਾਲੀ ਦਲ ਤੇ ਵਰਕਰ ਕਿਵੇਂ ਚਿੱਟਾ ਪਚਾਉਣਗੇ ਇਹ ਇਸ ਤਰ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਮੈਂ ਸਮਝਦਾ ਉਸ ਸਮੇਂ ਦੇ ਜਿਹੜੇ ਮਸ਼ਹੂਰ ਨਸ਼ਾ ਤਸਕਰ ਸੀ ਉਹ ਡਿਊਟੀਆਂ ਲਾਉਂਦੇ ਸੀ ਪਰ ਉਸ ਤੋਂ ਬਾਅਦ ਅੰਜਬ ਦੇ ਲੋਕਾਂ ਨੇ 217 ਦੇ ਅੰਦਰ ਕਾਂਗਰਸ ਪਾਰਟੀ ਦੀ ਡਿਊਟੀ ਲਈ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ ਪਰ ਲੇਕਿਨ ਬਦਕਿਸਮਤ ਰਹੀ ਪੰਜਾਬ ਦੀ ਕਿ 5 ਸਾਲ ਫਿਰ ਕਾਂਗਰਸ ਦੀ ਦੇਖਰੇਖ ਦੇ ਅੰਦਰ ਪੰਜਾਬ ਵਿੱਚ ਨਸ਼ੇ ਦਾ ਦੌਰ ਚੱਲਿਆ ਔਰ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਅੰਦਰ ਨਸ਼ਿਆਂ ਦੇ ਉੱਤੇ ਲੈ ਕੇ ਸਖਤ ਹੋਈਆ ਔਰ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਵਜ਼ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਦੇਖਰੇਖ ਕਰ ਰਹੇ ਨੇ ਹਰ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਨੂੰ ਯੁੱਧ ਸਤਰ ਦੇ ਉੱਤੇ ਲੜਾਇਆ ਜਾ ਰਿਹਾ ਬਹੁਤ ਵੱਡੇ ਪੈਮਾਨੇ ਤੇ ਲੜਾਇਆ ਜਾ ਰਿਹਾ ਔਰ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਮਾਰਚ ਤੋਂ ਲੈ ਕੇ ਅਗਸਤ ਤੱਕ ਅਜ 12 ਅਗਸਤ ਜੇ ਮੈਂ ਗਲ ਕਰਾਂ ਤਾਂ 16322 16322 ਜਿਹੜੇ ਮਕਦਮੇ ਉਹ ਦਰਜ ਹੋ ਚੁੱਕੇ ਨੇ 25542 ਲੋਕਾਂ ਨੂੰ ਰਸਟ ਕੀਤਾ ਜਾ ਚੁੱਕਿਆ ਔਰ 145 ਵਿਅਕਤੀਆਂ ਨੂੰ ਪੁਲਿਸ ਨੇ ਚੇਸ ਕਰਕੇ ਫੜਿਆ ਪਿੱਛੇ ਭੱਜ ਕੇ ਫੜਿਆ ਔਰ ਕਈ ਜਗ੍ਹਾ ਤੇ ਇਨਕਾਉਂਟਰ ਹੋਏ ਨੇਗੇ ਕਈ ਜਗ੍ਹਾ ਤੇ ਗੋਲੀਆਂ ਵੀ ਚੜੀਆਂ ਨੇ ਪਰ ਲੇਕਰ ਪੁਲਿਸ ਨੇ ਨਸ਼ਾ ਤਸਕਰ ਨਹੀਂ ਬਖਸ਼ੀ ਔਰ ਇਸ ਤੋਂ ਬਿਨਾ 182 ਉਹ ਲੋਕ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਆਪਣੇ ਘਰ ਬਣਾਏ ਸੀ ਪ੍ਰਾਪਰਟੀਆਂ ਬਣਾਜੀਆਂ ਸੀ ਉਹ ਵੀ ਤੈਸਨਾਚ ਕੀਤੀਆਂ ਗਈਆਂ ਨੇਗੀਆਂ ਸੋ ਮੇਰਾ ਕਹਿਣ ਦਾ ਭਾਵ ਆ ਕਿ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੜ ਰਹੀ ਆ ਤੁਹਾਡੇ ਯਾਦ ਹੋਊਗਾ ਕਿ ਇਸ ਪਿਛਲੇ ਸਾਲ ਜਦੋਂ ਅਗਸਤ ਦੀ ਗੱਲ ਆ ਅਗਸਤ ਦੇ ਵਿੱਚ ਇੱਕ ਸੇਫ ਪੰਜਾਬ ਪੋਰਟਲ ਸੇਫ ਪੰਜਾਬ ਪੋਰਟਲ ਦਾ ਆਗਾਜ਼ ਮਾਨਜੁਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ ਪੰਜਾਬ ਦੇ ਅੰਦਰ ਸੇਫ ਪੋਰਟਲ ਪੰਜਾਬ ਦਾ ਆਗਾਜ਼ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਮੈਂ ਸਮਝਦਾ ਹੁਣ ਅੱਜ ਬਹੁਤ ਵੱਡੀ ਸਫਲਤਾ ਜਿਹੜੀ ਆ ਪੰਜਾਬ ਦੇ ਅੰਦਰ ਮਿਲਿਆ ਹੁਣ ਤੱਕ 5 ਐਫਆਈਆਰਾਂ ਚ 5000 ਐਫਆਈਆਰ 5000 ਐਫਆਈਆਰ ਦਾ ਅੰਕੜਾ ਚ ਪੂਰਾ ਹੋ ਗਿਆ 5000 ਐਫਆਈਆਰ ਜਿਹੜੀ ਲੋਕਾਂ ਦੀ ਇਨਫਰਮੇਸ਼ਨ ਦੇ ਦਰਜ ਹੋਈ ਆ ਇਹ ਬਹੁਤ ਵੱਡਾ ਰਿਕਾਰਡ ਜਿਹੜਾ ਦੇਸ਼ ਭਰ ਦੇ ਅੰਦਰ ਪੰਜਾਬ ਦੇ ਪੱਧਰ 'ਤੇ ਬਣਿਆ ਕਿ ਲੋਕਾਂ ਨੇ ਖੁਦ ਆ ਕੇ ਲੋਕਾਂ ਨੇ ਉਸ ਪੋਰਟਲ ਦੇ ਉੱਤੇ ਆ ਕੇ ਉਸ ਨੰਬਰ ਦੇ ਉੱਤੇ ਆ ਕੇ ਆਪ ਇਨਫਰਮੇਸ਼ਨ ਦਿੱਤੀ ਕਿ ਸਾਡੇ ਪਿੰਡ ਦਾ ਫਲਾਣ ਆਦਮੀ ਸਾਡੇ ਫਲਾਣੇ ਪਿੰਡ ਦਾ ਫਲਾਣਾ ਆਦਮੀ ਫਲਾਣੀ ਨੌਜਵਾਨ ਜਾਂ ਫਲਾਣਾ ਵਿਅਕਤੀ ਜਿਹੜਾ ਉਹ ਨਸ਼ਿਆਂ ਦੇ ਕਾਰੋਬਾਰ 'ਚ ਲੱਗਿਆਗਾ ਸੋ ਇਹਦਾ ਮਤਲਬ ਆ ਕਿ ਅੱਜ ਪੰਜਾਬ ਦੇ ਬੱਚੇ-ਬੱਚੇ ਨੇ ਜੋ ਜਿਹੜੀ ਕਸਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਦੀ ਆ ਕਿ ਪੰਜਾਬ ਨਸ਼ਾ ਮੁਕਤ ਕਰਨਾਗਾ ਜੋ ਕਸਮ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਖਾਦੀ ਆ ਪੂਰੀ ਸਰਕਾਰ ਨੇ ਖਾਦੀ ਆ ਉਹ ਜਿਹੜੀ ਆ ਗਰਾਊਂਡ ਦੇ ਤੇ 100% ਲਾਗੂ ਆ ਗਰਾਊਂਡ ਦੇ ਤੇ ਅੱਜ ਸਾਰੇ ਪੰਜਾਬ ਦੇ ਲੋਕਾਂ ਨੇ ਇਹ ਕਸਮ ਖਾ ਲਈ ਕਿ ਸਰਕਾਰ ਦਾ ਅਸੀਂ ਸਹਿਯੋਗ ਦੇਵਾਂਗੇ ਅੱਜ 5000 ਤੋਂ ਬਾਅਦ ਮਕਦਮੇ ਜਿਹੜੇ ਇਸ ਗੱਲ ਤੇ ਦਰਜ ਹੋਏ ਨੇ ਜਿਨ੍ਹਾਂ ਨੇ ਸੇਫ ਪੋਰਟਲ ਤੇ ਜਾ ਕੇ ਡਿਸਕਲੋਜ਼ ਕੀਤਾ ਕਿ ਇਸ ਜਗ੍ਹਾ ਤੇ ਨਸ਼ਾ ਆਇਆ ਆਮੰਤਾ ਡਰੱਗ ਡਿਕਟਰ ਆ ਡਰੱਗ ਪੈਡਲਰ ਆ ਮੈਂ ਸਮਝਦਾ ਇੱਕ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਇਸ ਸਾਲ ਦੇ ਦੌਰਾਨ ਮਿਲੀ ਹੈਗੀ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਾਡੇ 5.5 ਡੈਸ਼ਲ ਕਨਵੀਨਰ ਅਰਵਿੰਦ ਕੇਜਰੀਬਾ ਜੀ ਨੂੰ ਮੁਬਾਰਕਬਾਦ ਦੇਣਾ ਚਾਹਨਾਗਾ ਕਿ ਇੱਕ ਬਹੁਤ ਵੱਡਾ ਯੁੱਧ ਸਰ ਦਿੱਤੇ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋ ਰਿਹਾਗਾ ਇਸ ਮਹਿਮ ਨੂੰ ਪਹਿਲਾ ਸਰਕਾਰ ਨੇ ਸ਼ੁਰੂ ਕੀਤੀ ਸੋ ਹੁਣ ਜਿਹੜਾ ਪੰਜਾਬ ਦੇ ਲੋਕਾਂ ਨੇ ਆਪਣਾ ਹਿੱਸਾ ਪਾਉਣਾ ਸ਼ੁਰੂ ਕੀਤਾ ਔਰ 5000 ਲੋਕਾਂ ਤੋਂ ਜਿਵੇਂ 5000 ਐਫਆਈਆਰ ਹੋਈ ਆ ਤਾਂ ਮੈਨੂੰ ਲੱਗਦਾ ਕਿ ਇਨਫਾਰਮੇਸ਼ਨ ਤਾਂ ਜ਼ਿਆਦਾ ਦੀ ਆਈ ਹੋਣੀ ਤੇ ਇਹਦਾ ਮਤਲਬ ਕੀ ਆ ਕਿ ਲੋਕ ਜਿਹੜੇ ਦੇ ਅਗੇ ਉਹ ਆਪ ਮਾਰੇ ਇਸ ਲੋਕ ਲਹਿਰ ਦਾ ਹਿੱਸਾ ਬਣ ਰਹੇ ਨੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਖਤਮ ਹੋਣੇ ਚਾਹੀਦੇ ਨੇ ਜੜ ਤੋਂ ਖਤਮ ਹੋਣੇ ਚਾਹੀਦੇ ਨੇ ਸੋ ਮੈਂ ਪੰਜਾਬ ਦੇ ਲੋਕਾਂ ਦਾ ਇਹਨਾਂ 5000 ਲੋਕਾਂ ਦਾ ਔਰ ਹੋਰ ਦੂਸਰੇ ਲੋਕਾਂ ਦਾ ਜਿਹੜੇ ਇਨਫਰਮੇਸ਼ਨ ਦੇਣੀ ਚਾਹੁੰਦੇ ਨੇਗੇ ਔਰ 5000 ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹਨਾਗਾ ਔਰ ਦੂਸਰੇ ਲੋਕਾਂ ਨੂੰ ਵੀ ਮੈਂ ਜੜੀਆ ਉਹਨਾਂ ਨੂੰ ਇਨਵਾਈਟ ਕਰਦਾਗਾ ਕਿ ਤੂੰ ਸਦਾ ਦਿਲਾਂਗਾ ਕਿ ਤੁਸੀਂ ਆਓ ਸੇਫ ਪੰਜਾਬ ਪੋਰਟਲ ਦੇ ਤੇ ਜਾਣਕਾਰੀ ਦਿਓ ਤਾਂ ਕਿ ਪੰਜਾਬ ਪੁਲਿਸ ਤੁਰੰਤ ਤੁਰੰਤ ਉਹਦੇ ਤੇ ਕਾਰਵਾਈ ਕਰਦੀ ਕਿਉਂਕਿ ਜਦੋਂ ਵੀ ਕੋਈ ਇਨਫਰਮੇਸ਼ਨ ਬਿੰਦੀ ਮਿਲਦੀ ਆ ਤਾਂ ਪੰਜਾਬ ਪੁਲਿਸ ਉਥੇ 10 ਮਿੰਟਸ ਜਿਹੜੀ ਪਹੁੰਚ ਜਾਂਦੀ ਆ ਔਰ ਇਹੀ ਕਾਰਨ ਆ ਕਿ ਅੱਜ ਵੱਡੀ ਪੱਧਰ ਤੇ ਪੰਜਾਬ ਅੰਦਰੋਂ ਨਸ਼ਾ ਜਿਹੜਾ ਉਹ ਖਤਮ ਹੋਇਆਗਾ ਥੈਂਕ ਯੂ